ਡੁੱਬਦੇ ਦੇਸ਼ ਦਾ ਜਦੋਂ ਸਹਾਰਾ ਨਾ ਸੀ ਕੋਈ, ਡੁੱਬਦੇ ਦੇਸ਼ ਦਾ ਜਦੋਂ ਸਹਾਰਾ ਨਾ ਸੀ ਕੋਈ, ਤੇ ਆਪਣੇ ਪਿਤਾ ਨੂੰ ਦੇਸ਼ ਤੋਂ ਵਾਰਿਆ ਮੈਂ। ਸੋਹਣੇ ਪੁੱਤਰ ਬਖਸ਼ੇ ਸਨ ਉਸ ਪਰਮਾਤਮਾ ਨੇ, ਤੇ ਜੋੜਾ ਜੋੜਾ ਕਰ ਪੁੱਤਰਾਂ ਦਾ ਵਾਰਿਆ ਮੈਂ। ਮੈਨੂੰ ਸ਼ਹਿਨਸ਼ਾਹ ਨਾ ਕਹੋ ਖਾਲਸਾ ਜੀ, ਮੈਨੂੰ ਸ਼ਹਿਨਸ਼ਾਹ ਨਾ ਕਹੋ ਖਾਲਸਾ ਜੀ, ਤੇ ਕਰਜ਼ਾ ਕਿਸ਼ਤਾਂ ਨਾਲ ਉਤਾਰਿਆ ਮੈਂ, ਕਰਜ਼ਾ ਕਿਸ਼ਤਾਂ ਨਾਲ ਉਤਾਰਿਆ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਿਸਟਰ ਬੀਨ। ਇਹ ਜੋ ਦਿਨ ਚੱਲ ਰਹੇ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਪਰਿਵਾਰ ਸਾਡੇ ਉੱਤੋਂ ਨਿਛਾਵਰ ਕਰ ਦਿੱਤਾ, ਤਾਂ ਹੀ ਸਾਡੇ ਸਿਰਾਂ ਤੇ ਦਸਤਾਰਾਂ ਨੇ ਤੇ ਅਣਖ ਨਾਲ ਜਿਉਂਦੇ ਹਾਂ। ਜੇ ਕਿਤੇ ਸੱਚੇ ਪਾਤਸ਼ਾਹ ਕਿਰਪਾ ਨਾ ਕਰਦੇ ਤਾਂ ਦੇਸ਼ ਦਾ ਨਕਸ਼ਾ ਕੁਝ ਹੋਰ ਹੋਣਾ ਸੀ। ਅਤੇ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ ਸਿਰ ਝੁਕਾਈਏ ਤੇ ਸ਼ਰਧਾ ਦੇ ਫੁੱਲ ਭੇਟ ਕਰੀਏ। ਤੇ ਮੇਰਾ ਭਰਾ, ਜਿਨ੍ਹਾਂ ਦਾ ਬਹੁਤ ਵੱਡਾ ਨਾਮ ਹੈ ਮਿਊਜ਼ਿਕ ਇੰਡਸਟਰੀ ਵਿੱਚ, ਉਸਤਾਦ ਗੁਲਸ਼ਨ ਮੀਰ ਜੀ, ਉਹਨਾਂ ਨੇ ਇੱਕ ਨਗਮਾ ਸਾਡੀ ਝੋਲੀ 'ਚ ਪਾਇਆ ਹੈ। ਉਸ ਦਾ ਟਾਈਟਲ ਹੈ ਸਰਸਾ ਨਦੀ ਤੇ ਵਿਛੋੜਾ। ਬਹੁਤ ਬਾਕਮਾਲ ਗਾਉਂਦੇ ਨੇ ਤੇ ਬਾਕਮਾਲ ਗਾਇਆ ਹੈ। ਤੇ ਜੋ ਮਿਊਜ਼ਿਕ ਦਿੱਤਾ ਹੈ ਰਮਨ ਰਾਹੀ ਜੀ ਨੇ, ਅਤੇ ਜੋ ਕੰਪਨੀ ਦੇ ਵਿੱਚ ਰਿਲੀਜ਼ ਹੋਇਆ ਹੈ ਚੌਹਲ ਰੈਕੋਰਡਸ ਦੇ ਵਿੱਚ, ਬਹੁਤ ਸੋਹਣਾ ਗੀਤ ਹੈ। ਜਦੋਂ ਸੁਣੋਗੇ ਵਾਕਈ ਹੀ ਤੁਹਾਡਾ ਧਿਆਨ ਸਰਸਾ ਨਦੀ ਤੇ ਚਲਿਆ ਜਾਊਗਾ। ਹੁਣ ਆਪਾਂ ਗੱਲਾਂ ਕਰਦੇ ਹਾਂ, ਪਰ ਲੈ ਕੇ ਜਾਈਏ ਧਿਆਨ, ਜਦੋਂ ਇਹ ਟਾਈਮ ਹੋਊਗਾ, ਅੱਜ ਅਸੀਂ ਆਪਣੇ ਬੱਚਿਆਂ ਨੂੰ ਰਜਾਈਆਂ 'ਚ ਰੱਖਦੇ ਹਾਂ ਤੇ ਗਿੱਲੇ ਕੱਪੜੇ, ਪਾਣੀ ਠੰਡਾ, ਸੀਤ ਲਹਿਰਾਂ ਠੰਡੀਆਂ, ਕਿਹੋ ਜਿਹਾ ਮਾਹੌਲ ਹੋਊਗਾ। ਕਲਗੀਆਂ ਵਾਲਿਆ, ਇਹ ਜਿਗਰਾ ਤੇਰਾ ਹੀ ਸੀ। ਤੇ ਇਸ ਗੀਤ ਨੂੰ ਸਾਰੇ ਜ਼ਰੂਰ ਸੁਣਿਓ, ਲਾਈਕ, ਸ਼ੇਅਰ, ਕਮੈਂਟਸ ਕਰਿਓ ਕਿ ਮੇਰੇ ਭਰਾ ਨੇ ਬਹੁਤ ਸੂਝਵਾਨ ਨੇ ਉਸਤਾਦ ਗੁਲਸ਼ਨ ਮੀਰ ਜੀ ਸਾਡੀ ਝੋਲੀ ਨਗਮਾ ਪਾਇਆ। ਜ਼ਰੂਰ ਸੁਣਿਓ। ਗੀਤ ਦਾ ਟਾਈਟਲ ਹੈ ਸਰਸਾ ਨਦੀ ਤੇ ਵਿਛੋੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।